ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ video ਨੂੰ ਪੂਰਾ ਜ਼ਰੂਰ ਸੁਣਿਓ। ਅੱਧੀ ਅਧੂਰੀ ਜਾਣਕਾਰੀ ਹਮੇਸ਼ਾ ਹਾਨੀਕਾਰਕ ਹੁੰਦੀ ਹੈ।
ਤਾਂ ਆਪਣੀ ਅੱਜ ਦੀ video ਦਾ ਵਿਸ਼ਾ ਹੈ, ਇੱਕ ਸ਼ਬਦ ਦਾ ਜਾਪ ਕਰਨ ਨਾਲ ਘਰ ਵਿੱਚੋਂ ਨਸ਼ਾ ਦੂਰ ਹੋ ਜਾਵੇਗਾ।
ਤਾਂ ਦੇਖੋ ਜੀ, ਅੱਜ ਕੱਲ੍ਹ ਤਾਂ ਆਮ ਜਿਹੀ ਗੱਲ ਹੈ ਕਿ ਨਸ਼ਾ ਹਰ ਘਰ ਘਰ ਵਿੱਚ ਵਸਿਆ ਹੈ
ਅਤੇ ਨਸ਼ਾ ਘਰ ਦੇ ਕਲੇਸ਼ ਵਿੱਚ ਸਭ ਤੋਂ ਵੱਡਾ ਕਾਰਨ ਹੁੰਦਾ ਹੈ, ਉਹ ਹੈ ਸ਼ਰਾਬ ਜਾਂ ਹੋਰ ਕਈ ਵਸਤੂਆਂ ਹਨ ਜਿਨ੍ਹਾਂ ਤੋਂ ਨਸ਼ਾ ਹੁੰਦਾ ਹੈ। ਕਿਉਂਕਿ ਇਨਸਾਨ ਜਦੋਂ ਨਸ਼ੇ ਵਿੱਚ ਹੁੰਦਾ ਹੈ, ਉਹ ਜਾਨਵਰ ਵਾਂਗ ਇੱਕ ਅਲੱਗ ਹੀ ਭਿਆਨਕ ਰੂਪ ਧਾਰ ਲੈਂਦਾ ਹੈ ਅਤੇ ਸੋਚਣ ਸਮਝਣ ਦੀ ਸ਼ਕਤੀ ਨੂੰ ਖਤਮ ਕਰ ਦਿੰਦਾ ਹੈ ਇਹ ਨਸ਼ਾ। ਅਤੇ ਨਸ਼ਾ ਕੋਈ ਵੀ ਹੋਵੇ, ਉਹ ਮਾੜਾ ਹੈ, ਕਿਉਂਕਿ ਨਸ਼ੇ ਵਿੱਚ ਬੰਦਾ ਆਪਣੀ ਹੋਸ਼ ਵਿੱਚ ਨਹੀਂ ਰਹਿੰਦਾ, ਕਿਉਂਕਿ ਬਿਨਾਂ ਨਸ਼ਾ ਕੀਤਾ ਉਹੀ ਮਨੁੱਖ ਦੇਵਤਾ ਦਾ ਰੂਪ ਹੁੰਦਾ ਹੈ ਅਤੇ ਨਸ਼ਾ ਕਰਦਿਆਂ ਹੀ ਸ਼ੈਤਾਨ ਬਣ ਜਾਂਦਾ ਹੈ। ਅਤੇ ਕਿਸੇ ਵੀ ਵਿਅਕਤੀ ਨੇ ਜਦੋਂ ਮਾੜਾ ਕੰਮ ਕਰਨਾ ਹੋਵੇ ਅਤੇ ਉਹ ਨਸ਼ੇ ਦਾ ਹੀ ਸਹਾਰਾ ਲੈਂਦੇ ਹਨ, ਕਿਉਂਕਿ ਬਿਨਾਂ ਨਸ਼ੇ ਤੋਂ ਸਾਡਾ ਮਨ ਸਾਨੂੰ ਕੁਛ ਨਹੀਂ ਗਲਤ ਕਰਨ ਦਿੰਦਾ। ਸ਼ਰਾਬ ਦਾ ਨਸ਼ਾ ਬਹੁਤ ਮਾੜਾ ਹੈ ਅਤੇ ਇਹ ਹਰ ਇੱਕ ਘਰ ਦੀ ਕਹਾਣੀ ਹੈ। ਅਤੇ ਇੱਕ ਬੀਬੀ ਆਪਣੇ ਪਤੀ ਤੋਂ ਬੜੀ ਹੀ ਪਰੇਸ਼ਾਨ ਸੀ ਅਤੇ ਇੱਕ ਪਿੰਡ ਵਿੱਚ ਕਥਾਵਾਚਕ ਮਹਾਂਪੁਰਖ ਸਨ ਅਤੇ ਉਹ ਰੋਜ਼ ਹੀ ਕਥਾ ਕਰਿਆ ਕਰਦੇ ਸੀ। ਅਤੇ ਬੀਬੀ ਮਹਾਂਪੁਰਖਾਂ ਦੇ ਕੋਲ ਗਈ, ਕਹਿਣ ਲੱਗੀ, ਸੰਤ ਜੀ, ਕਿਰਪਾ ਕਰੋ ਕਿ ਮੇਰੇ ਪਤੀ ਦੀ ਸ਼ਰਾਬ ਛੁੱਟ ਜਾਵੇ। ਤਾਂ ਸੰਤ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਤੁਸੀਂ ਪਾਠ ਕਰਦੇ ਹੋ? ਬੀਬੀ ਕਹਿੰਦੀ, ਨਹੀਂ ਜੀ, ਮੈਂ ਅਨਪੜ੍ਹ ਹਾਂ, ਮੈਂ ਪਾਠ ਨਹੀਂ ਕਰ ਸਕਦੀ। ਤਾਂ ਬੀਬੀ ਨੇ ਮਹਾਂਪੁਰਖ ਦੇ ਅਗਾੜੀ ਬੇਨਤੀ ਕੀਤੀ ਕਿ ਮਹਾਂਪੁਰਖ ਜੀ, ਮੈਨੂੰ ਇੱਕ ਬਾਣੀ ਦਾ ਸਰਲ ਜਿਹਾ ਸ਼ਬਦ ਦੇ ਦਿਓ ਜਿਹਨੂੰ ਕਿ ਮੈਂ ਪੜ੍ਹ ਸਕਾਂ ਅਤੇ ਜਿਹਨੂੰ ਮੈਂ ਪੜ੍ਹ ਕੇ ਆਪਣੇ ਪਤੀ ਦੇ ਸ਼ਰਾਬ ਦਾ ਨਸ਼ਾ ਛਡਾ ਸਕਾਂ। ਤਾਂ ਮਹਾਂਪੁਰਖ ਜੀ ਕਹਿੰਦੇ, ਬਾਣੀ ਦੇ ਹਰ ਅੱਖਰ ਵਿੱਚ, ਹਰ ਸ਼ਬਦ ਵਿੱਚ ਬਰਾਬਰ ਸ਼ਕਤੀ ਹੈ ਅਤੇ ਜੋ ਤੁਸੀਂ ਸੱਚੇ ਮਨ ਨਾਲ ਜਪੋਗੇ, ਵਾਹਿਗੁਰੂ ਜੀ ਤੁਹਾਡੀ ਆਵਾਜ਼ ਜ਼ਰੂਰ ਸੁਣਨਗੇ। ਅਤੇ ਬੀਬੀ ਜਿੱਦ ਕਰਕੇ ਬੈਠ ਗਈ ਅਤੇ ਉਹਨੇ ਸ਼ਬਦ ਦੀ ਮੰਗ ਕੀਤੀ। ਤਾਂ ਮਹਾਂਪੁਰਖ ਜੀ ਕਹਿੰਦੇ, ਚੱਲ ਠੀਕ ਹੈ, ਤੂੰ ਅੱਜ ਤੋਂ ਰੋਜ਼ ਇੱਕ ਸ਼ਬਦ ਦਾ ਜਾਪ ਕਰੀਂ ਕਿ ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੂੰ ਨਿਧ ਆਵੇ ਤਾਈਂ। ਤਾਂ ਉਹ ਬੀਬੀ ਸ਼ਬਦ ਲੈ ਕੇ ਘਰ ਨੂੰ ਚਲੀ ਗਈ ਅਤੇ ਰੋਜ਼ਾਨਾ ਸ਼ਬਦ ਦਾ ਜਾਪ ਕਰਦੀ। ਕਹਿੰਦੇ ਕਿ ਇੱਕ ਮਹੀਨੇ ਬਾਅਦ ਮਹਾਂਪੁਰਖਾਂ ਸੰਤ ਕੋਲ ਆਈ ਅਤੇ ਬੜੀ ਖੁਸ਼ ਸੀ ਅਤੇ ਖੁਸ਼ ਹੋ ਕੇ ਦੱਸਿਆ ਕਿ ਮੇਰੇ ਪਤੀ ਅਤੇ ਮੇਰੇ ਬੇਟੇ ਨੇ ਸ਼ਰਾਬ ਛੱਡ ਦਿੱਤੀ ਹੈ ਅਤੇ ਨਾਲ ਦੇ ਨਾਲ ਸਾਡਾ ਕੰਮਕਾਜ ਵੀ ਲਹਿਰਾਂ ਬਹਿਰਾਂ ਵਿੱਚ ਹੋ ਗਿਆ ਹੈ। ਕਹਿਣ ਦਾ ਭਾਵ ਕਿ ਘਰ ਵਿੱਚ ਵੀ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਰਹੀ। ਤਾਂ ਕਹਿਣ ਲੱਗੀ, ਮਹਾਂਪੁਰਖ ਸੰਤ ਜੀ, ਹੋਰ ਕੋਈ ਸ਼ਬਦ ਵੀ ਮੈਨੂੰ ਦੇ ਦਿਓ। ਤਾਂ ਮਹਾਂਪੁਰਖ ਜੀ ਹੱਸਣ ਲੱਗ ਗਏ ਅਤੇ ਕਹਿਣ ਲੱਗੇ, ਹੁਣ ਇੱਦਾਂ ਕਰ ਅਤੇ ਇਸੇ ਸ਼ਬਦ ਦੇ ਨਾਲ ਇੱਕ ਸ਼ਬਦ ਹੋਰ ਜੋੜ ਦੇ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੂੰ ਨੌ ਨਿਧ ਆਵੇ ਤਾਈਂ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਤਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਤਾਂ ਆਪਾਂ ਵੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਘਬਰਾ ਜਾਂਦੇ ਹਾਂ ਅਤੇ ਦਿਲ ਛੱਡ ਜਾਂਦੇ ਹਾਂ ਅਤੇ ਆਪਣੀਆਂ ਸਾਰੀਆਂ ਮੁਸ਼ਕਲਾਂ ਅਤੇ ਮੁਸੀਬਤਾਂ, ਪਰੇਸ਼ਾਨੀਆਂ ਦਾ ਹੱਲ ਤਾਂ ਸਾਡੇ ਗੁਰਾਂ ਵੱਲੋਂ ਬਖਸ਼ੇ ਅਨਮੋਲ ਖਜ਼ਾਨੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੈ। ਤਾਂ ਆਪਾਂ gurbani ਦਾ ਇੱਥੇ ਕੋਈ ਵੀ ਸ਼ਬਦ ਦਾ ਜਾਪ ਕਰੀਏ ਤਾਂ ਸਾਡੇ ਮਨ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਸਕਦੀਆਂ ਹਨ। ਤਾਂ ਇਸ ਲਈ ਘਬਰਾਇਆ ਨਾ ਕਰੋ,
ਕਿਉਂਕਿ gurbani ਦੇ ਰੂਪ ਵਿੱਚ ਸਾਡੇ ਕੋਲ ਤਾਕਤ ਹੈ ਅਤੇ ਥੋੜ੍ਹਾ ਟਾਈਮ ਲੱਗ ਸਕਦਾ ਹੈ, ਪਰ ਗੁਰੂ ਘਰ ਦੇਰ ਏ ਅੰਧੇਰ ਨਹੀਂ।
ਜਿਵੇਂ ਕਿ ਆਪਾਂ ਦਵਾਈ ਖਾਂਦੇ ਹਾਂ ਅਤੇ ਉਹ ਵੀ ਅਸਰ ਕਰਦਿਆਂ ਥੋੜ੍ਹਾ ਟਾਈਮ ਲੈਂਦੀ ਹੈ ਨਾ, ਅਤੇ ਇਸ ਤਰ੍ਹਾਂ ਹੀ ਆਪਣੀ ਆਵਾਜ਼, ਆਪਣੀ ਗੱਲ ਉਸ ਅਕਾਲ ਪੁਰਖ ਪਰਮਾਤਮਾ ਦੇ ਕੋਲ ਪਹੁੰਚਣ ਦੀ ਦੇਰ ਹੈ ਬਸ। ਇਸ ਲਈ ਇੱਕ ਮਨ ਇੱਕ ਚਿੱਤ ਹੋ ਕੇ ਵਾਹਿਗੁਰੂ ਦਾ ਨਾਮ ਜਪਿਆ ਕਰੋ ਤਾਂ ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਤਾਂ ਆਪਾਂ ਜ਼ਿੰਦਗੀ 'ਚ ਕੁਛ ਵੀ ਪਾਉਣਾ ਹੈ ਤਾਂ ਗੱਲ ਭਰੋਸੇ 'ਤੇ ਹੁੰਦੀ ਹੈ ਅਤੇ ਭਰੋਸਾ ਰੱਖ ਕੇ ਕੋਈ ਵੀ ਕੰਮ ਬਿਰਥਾ ਨਹੀਂ ਜਾਂਦਾ। ਜੇਕਰ ਇਹ video ਚੰਗੀ ਲੱਗੀ ਹੋਵੇ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਨਾਲ ਦੇ ਨਾਲ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ।